ਮੈਂ ਕੇਵਲ ਸਿੰਘ ਜਵੰਦਾ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਸਰਕਾਰ ਦੀ ਇਸ ਕਾਰਵਾਈ ਦੀ ਪੁਰਜ਼ੋਰ ਨਿੰਦਿਆ ਕਰਦਾ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ। ਸਾਡੇ ਉੱਤੇ ਜਿਸ ਤਰ੍ਹਾਂ ਦਾ ਸਵੇਰ ਤੋਂ ਲੈ ਕੇ ਸਾਡੇ ਨੌਜਵਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਜਿਹੜੇ ਉਹ ਸਰਲਿਆਂ ਵਾਲੇ ਗੋਲੇ ਵੀ ਚਲਾਏ ਜਾ ਰਹੇ, ਜਿਸ 'ਚ ਕੰਕਰੀਟ ਭਰਿਆ ਹੋਇਆ, ਬੜੇ ਬੜੇ ਜ਼ਖਮ ਕਰ ਰਹੇ ਨੇ। ਫਾਇਰਿੰਗ ਵੀ ਕੀਤੀ ਜਾ ਰਹੀ ਹੈ, ਰਬੜ ਦੀਆਂ ਗੋਲੀਆਂ ਦੀ ਵੀ, ਦੂਜੀ ਵੀ, ਹਰ ਇੱਕ ਤਰ੍ਹਾਂ ਦਾ ਸਰਕਾਰ ਨੇ ਅੱਜ ਬਹੁਤ ਵੱਡਾ ਤਸ਼ੱਦਦ ਢਾਇਆ ਹੋਇਆ ਹੈ। ਇੱਥੇ ਪੂਰੇ ਜਿਹੜੇ ਹਾਲਾਤ ਨੇ, ਪੂਰੇ ਜੰਗ ਦੇ ਹਾਲਾਤ, ਜਿਵੇਂ ਦੋ ਦੇਸ਼ਾਂ ਦੀਆਂ ਫੌਜਾਂ ਲੜਦੀਆਂ ਹੁੰਦੀਆਂ ਨੇ ਕਿ ਨਾ, ਜਿਵੇਂ ਉਹ ਉਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ। ਟਾਇਰ ਢੇਰੀ ਪੂਰਾ ਸਵੇਰ ਤੋਂ ਲੈ ਕੇ। ਪਤਾ ਨਹੀਂ ਸਰਕਾਰ ਚਾਹੁੰਦੀ ਕੀ ਹੈ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਇਹ ਦੇਸ਼ ਦਾ ਅੰਨਦਾਤਾ ਜਿਹੜਾ ਕਿਸਾਨ ਹੈ, ਉਹ ਆਪਣੀਆਂ ਮੰਗਾਂ ਦੇ ਲਈ ਤੁਹਾਡੇ ਕੋਲੇ ਆਇਆ ਹੈ। ਅਸੀਂ ਉਹ ਮੰਗਾਂ ਵਾਸਤੇ ਆਏ ਹਾਂ, ਅਸੀਂ ਆਪਣੀਆਂ ਕੋਈ ਮੰਗਣ ਨਹੀਂ ਆਏ ਜਿਹੜੀਆਂ ਨਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਹੋਇਆ ਹੈ, ਜਿਨ੍ਹਾਂ ਦੀ ਤੁਸੀਂ ਸਾਡੇ ਨਾਲ ਵਾਅਦਾ ਕਰਿਆ ਸੀ ਵੀ ਅਸੀਂ ਕਰਾਂਗੇ। ਪਹਿਲਾਂ ਤੁਸੀਂ ਇਲੈਕਸ਼ਨਾਂ 'ਚ ਵਾਅਦੇ ਕੀਤੇ, ਫਿਰ ਜਦੋਂ ਅੰਦੋਲਨ ਹੋਇਆ ਉਦੋਂ ਵਾਅਦੇ ਕੀਤੇ, ਪਰ ਵਾਅਦਿਆਂ ਤੇ ਤੁਸੀਂ ਪੂਰੀ ਨਹੀਂ ਉਤਰ ਰਹੀਆਂ ਸਰਕਾਰਾਂ, ਤਾਂ ਸਾਨੂੰ ਤਾਂ ਯਾਦ ਕਰਾਉਣ ਆਉਣਾ ਹੀ ਪੈਣਾ। 3 ਮਹੀਨੇ, 2 ਮਹੀਨਿਆਂ ਨੂੰ ਇਲੈਕਸ਼ਨਾਂ ਨੇ, ਪਰ ਕੋਈ ਗੱਲ ਨਹੀਂ, ਅਸੀਂ ਡਟੇ ਹੋਏ ਹਾਂ, ਡਟੇ ਰਹਾਂਗੇ ਤੇ ਆਉਣ ਵਾਲੀਆਂ ਇਲੈਕਸ਼ਨਾਂ 'ਚ ਪੂਰੇ ਭਾਰਤ ਦਾ ਕਿਸਾਨ ਹੈ ਜਿਹੜਾ ਇਸ ਹੰਕਾਰੀ ਸਰਕਾਰ ਨੂੰ ਦੱਸੂਗਾ ਵੀ ਕਿਹੜੇ ਭਾਅ ਵਿਕਦੀ ਹੈ। ਜਿੰਨਾ ਸਮਾਂ ਇਹ ਤੋਂ ਚੱਲਦਾ ਚਲਾਵੇ ਜਿਹੜਾ, ਪਰ ਅਸੀਂ ਬਾਰ-ਬਾਰ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਇਹ ਗੋਲਾਬਾਰੀ ਕਰ ਰਹੇ ਨੇ, ਉਹ ਬੜੀ ਨਿੰਦਣਯੋਗ ਹੈ। ਇੱਕ ਪਾਸੇ ਤਾਂ ਸਾਡੇ ਆਗੂਆਂ ਨੂੰ ਬੁਲਾ ਕੇ ਕੇਂਦਰ ਦੇ ਵਜ਼ੀਰ ਆ ਕੇ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਨੇ ਤੇ ਦੂਸਰੇ ਪਾਸੇ ਕਿਸਾਨਾਂ ਦੇ ਉੱਤੇ ਦੋਨਾਂ ਤਿੰਨਾਂ ਬਾਰਡਰਾਂ ਦੇ ਉੱਤੇ ਗੋਲਾਬਾਰੀ ਹੋ ਰਹੀ ਹੈ। ਹਰਿਆਣੇ ਦੇ ਕਿਸਾਨਾਂ ਤੇ ਬੜਾ ਤਸ਼ੱਦਦ ਹੋ ਰਿਹਾ ਹੈ। ਨਾਲ ਲੱਗਵਾਂ ਦਾਤੇ ਸਿੰਘ ਵਾਲਾ ਪਿੰਡ ਹੈ, ਉਸ ਦੇ ਘਰਾਂ ਦੇ ਵਿੱਚ ਵੀ ਅੱਥਰੂ ਗੈਸ ਦੇ ਗੋਲੇ ਡੇਗੇ ਜਾ ਰਹੇ ਨੇ। ਪਿੰਡ 'ਚ ਐਡੀ ਦਹਿਸ਼ਤ ਫੈਲਾਈ ਜਾ ਰਹੀ ਹੈ। ਡੰਗਰਾਂ 'ਚ, ਇੱਕ ਇੱਕ ਘਰ 'ਚ 8-8, 10-10 ਗੋਲੇ ਡੇਗ ਚੁੱਕੇ ਨੇ ਅੱਜ। ਐਡਾ ਕਿ ਜਿਹੜੇ ਹਾਲਾਤ ਨੇ ਉਹ ਪਿੰਡ ਦੇ ਇਸ ਤਰ੍ਹਾਂ ਕਰਦਾ ਕਿ ਮੈਂ ਜੰਗ ਦੇ ਮੈਦਾਨ ਦੇ ਵਿੱਚ ਘਿਰਿਆ ਹੋਇਆ ਇੱਕ ਪਿੰਡ ਹੁੰਦਾ ਹੈ। ਇਸ ਕਰਕੇ ਭਰਾਵੋ, ਜਿਹੜੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਬਾਰਡਰਾਂ ਤੇ ਆਓ, ਆਪਾਂ ਆਪਣੀ ਵੱਡੀ ਤਾਦਾਦ ਦਿਖਾਈਏ। ਤੇ ਨੌਜਵਾਨਾਂ ਨੂੰ ਮੇਰੀ ਇਹ ਵੀ ਅਪੀਲ ਹੈ ਵੀ ਆਪਾਂ ਕੋਈ ਜਲਦਬਾਜ਼ੀ ਦੇ ਵਿੱਚ ਇਸ ਤਰ੍ਹਾਂ ਦਾ ਟਕਰਾਅ ਨਾ ਅੱਗੇ ਕਰੀਏ ਕਿ ਆਪਣਾ ਕੋਈ ਨੁਕਸਾਨ ਹੋਵੇ। ਕਿਉਂ ਸਾਰਾ ਸਮਝਦਾਰੀ ਨਾਲ ਕੰਮ ਲੈਣਾ ਪਊ, ਕਿਉਂ ਵੱਡੇ ਵੱਡੇ ਬਾਰਡਰ ਲੱਗੇ ਹੋਏ ਨੇ, ਉਹਨਾਂ ਨੂੰ ਤੋੜਨ ਵਾਸਤੇ ਵੀ ਆਪਾਂ ਨੂੰ ਸਾਧਨਾਂ ਨੂੰ ਜੇ ਕੋਈ ਹਾਂ ਕਰਦਾ ਹੈ ਤਾਂ ਉਹਦੇ ਪਰਚਾ ਪਾਉਣ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਦੱਬਿਆ ਜਾ ਰਿਹਾ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਦੇਖਣਾ ਪਊ ਤੇ ਉਹ ਵਿਕਾਊ ਜਥੇਬੰਦੀਆਂ ਜਿਹੜੀਆਂ ਘਰਾਂ 'ਚ ਲੈ ਕੇ ਪਿਛਲੀ ਵਾਰ ਅੰਦੋਲਨ ਦੇ ਵਿੱਚੋਂ ਸਰਕਾਰ ਤੋਂ ਮੋਟਾ ਸਰਮਾਇਆ ਅੱਜ ਘਰਾਂ 'ਚ ਬਹਿ ਗਈਆਂ, ਭਾਵੇਂ ਉਹ ਹਰਿਆਣੇ ਦੀਆਂ ਜਥੇਬੰਦੀਆਂ ਨੇ, ਭਾਵੇਂ ਪੰਜਾਬ ਦੀਆਂ ਨੇ, ਭਾਵੇਂ ਆਪਣਾ ਰਾਜਸਥਾਨ ਦੀਆਂ ਨੇ, ਦੇਸ਼ ਦੇ ਕਿਸੇ ਵੀ ਕੋਨੇ ਦੀਆਂ ਜਥੇਬੰਦੀਆਂ ਨੇ, ਜਿਹੜਾ ਆਪਦੇ ਆਪ ਨੂੰ ਸੰਯੁਕਤ ਕਿਸਾਨ ਮੋਰਚਾ ਕਹਾਉਂਦਾ ਹੈ, ਉਹ ਇੱਕ ਵਿਕਿਆ ਹੋਇਆ ਕਿਸਾਨ ਸੰਯੁਕਤ ਮੋਰਚਾ ਹੈ। ਵੀਰੋ, ਤੁਹਾਡਾ ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ ਕਿ ਉਹ ਜਥੇਬੰਦੀਆਂ ਨਾਲ ਕੀ ਕੰਮ ਹੋ ਰਿਹਾ ਉਹਨਾਂ ਦਾ। ਹਰਿਆਣਾ ਨੂੰ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਜਥੇਬੰਦੀਆਂ ਨੂੰ ਮੂੰਹ ਨਾ ਲਾਓ। ਜਿਹੜੇ ਭਰਾ ਪੱਗ ਦੇ ਵਿੱਚ ਸਿਰ ਫਸਾ ਕੇ ਫਿਰ ਵੀ ਉਹ ਜਥੇਬੰਦੀਆਂ ਨਾਲ ਤੁਰੇ ਫਿਰਦੇ ਨੇ, ਮੈਂ ਕਹਿੰਦਾ ਉਹ ਆਪਦੇ ਸਿਰ ਦਾੜ੍ਹੀਆਂ ਮੁੰਨ ਕੇ ਧਰਮ ਤਬਦੀਲ ਕਰਾ ਲਓ, ਸਿੱਖ ਨਾ ਕਹਾਓ ਤੁਸੀਂ। ਕਿ ਉਹ ਲੋਕ ਜਦੋਂ ਤੁਹਾਡੇ ਤੇ ਭੀੜ ਬਣੀ ਹੈ, ਇੱਥੇ ਗੋਲਾਬਾਰੀ ਹੋ ਰਹੀ ਹੈ, ਤੁਹਾਡੇ ਕਿਸਾਨ, ਤੁਹਾਡੇ ਨੌਜਵਾਨ ਇੱਥੇ ਲੜ ਰਹੇ ਨੇ ਤੇ ਤੁਸੀਂ ਉਹਨਾਂ ਕਮਿਊਨਿਸਟਾਂ ਦੇ ਮਗਰ ਲੱਗ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਧਰਨੇ ਕਰਦੇ ਫਿਰਦੇ ਹੋ, ਲੋਕਾਂ ਨੂੰ ਨਾ ਜਾਣ ਦੀਆਂ ਅਪੀਲਾਂ ਕਰਦੇ ਹੋ, ਤੇ ਕਿਹੜੇ ਪਾਸੇ ਦੀ ਗੱਲ ਹੋ ਰਹੀ ਹੈ? ਮੈਂ ਫੇਰ ਹੀ ਜੋ ਪੁਰਜ਼ੋਰ ਨਿੰਦਿਆ ਭਾਰਤ ਸਰਕਾਰ ਦੀ ਵੀ ਕਰਦਾ ਵੀ ਇਹ ਗੋਲਾਬਾਰੀ ਬੰਦ ਕਰੇ ਤੇ ਸਾਨੂੰ ਬੈਠਣ ਦੀ ਜਗ੍ਹਾ ਦੇਵੇ। ਸਾਡੀ ਰਾਜਧਾਨੀ ਹੈ, ਸਾਨੂੰ ਦਿੱਲੀ ਪਹੁੰਚਣ ਦਾ ਹੱਕ ਹੈ, ਸਾਨੂੰ ਤੇ ਉਹ ਹੱਕ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ, ਅੰਦੋਲਨ 2 ਹੋਣ ਜਾ ਰਿਹਾ, ਦਿੱਲੀ ਧਰਨਾ, ਦਿੱਲੀ ਮੋਰਚਾ। ਜੋ ਕਿਸਾਨ ਆਗੂ ਸੀ ਬੜੇ ਆਕਰੋਸ਼ ਦੇ ਵਿੱਚ ਸਰਕਾਰ ਨੂੰ ਉਲਾਂਭੇ ਦੇ ਰਹੇ ਨੇ ਵੀ ਜੋ ਤਸ਼ੱਦਦ ਕਰ ਰਹੀ ਹੈ ਬੰਦ ਕਰੇ, ਤੇ ਹੋਰ ਜਥੇਬੰਦੀਆਂ ਨੂੰ ਵੀ ਜਾਣੀ ਬੇਨਤੀ ਕੀਤੀ ਜਾ ਰਹੀ ਹੈ ਵੀ ਇਹ ਸਭ ਤੋਂ ਵੱਡਾ ਅੰਦੋਲਨ ਦੇਸ਼ ਦਾ, ਦੇਸ਼ ਅੰਦੋਲਨ, ਦਿੱਲੀ ਤੋਂ ਧਰਨਾ ਜਾਣੀ ਮੋਰਚਾ 2 ਲੱਗਣ ਜਾ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਜੁੜੇ ਰਹੋ ਨਵੇਂ ਖਾਲਸਾ ਪੇਜ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।